ਸਤਿ ਸ਼੍ਰੀ ਅਕਾਲ ਗਾਇਸ, ਤੁਹਾਡਾ ਕੀ ਹਾਲ ਚਾਲ ਆ? ਮੈਂ ਵੀ ਵਧੀਆ, ਤੁਸੀਂ ਦੱਸੋ? ਤੇ ਅੱਜ ਮੈਂ ਇੱਧਰ ਤੁਹਾਡੇ ਵਾਸਤੇ ਇੱਕ ਟਿਊਟੋਰੀਅਲ ਲੈ ਕੇ ਆਇਆ ਵਾਂ। ਜਿਹੜੇ ਕਈ ਮਤਲਬ ਬੱਚੇ ਤੇ ਵੱਡੇ ਲੋਕ ਬਾਕਸਿੰਗ ਕਰਦੇ ਆ ਤੇ ਉਹਨਾਂ ਨੂੰ ਮਤਲਬ ਬਾਕਸਿੰਗ ਬੈਗ ਖਰੀਦਣ ਦੇ ਉਹਨਾਂ ਕੋਲ ਇੰਨੇ ਪੈਸੇ ਨਹੀਂ ਹੁੰਦੇ ਆ, ਉਹ ਲੋਕ ਘਰੇ ਹੀ ਮਤਲਬ ਬਾਕਸਿੰਗ ਟਾਈਪ ਦਾ ਉਹ ਲੋਕ ਬਣਾ ਸਕਦੇ ਆ ਮਤਲਬ ਟ੍ਰੇਨਿੰਗ ਵਾਸਤੇ। ਉਹਦੇ ਵਾਸਤੇ ਤੁਹਾਨੂੰ ਇੱਕ ਫੋਲਡੇਬਲ ਟੇਬਲ ਲੈ ਲੈਣਾ ਵਾ ਇੱਦਾਂ ਦਾ, ਜੋ ਜੋ ਕਿ ਮਤਲਬ ਇੱਦਾਂ ਕਰਕੇ ਫੋਲਡ ਹੋ ਜੇ, ਤੇ ਤੁਹਾਨੂੰ ਇੱਕ ਪਿਲੋ ਲੈ ਲੈਣਾ ਵਾ, ਠੀਕ ਹੈ। ਹੁਣ ਤੁਹਾਨੂੰ ਕੀ ਕਰਨਾ ਵਾ, ਪਿਲੋ ਨੂੰ ਤੁਹਾਨੂੰ ਸਾਈਡ 'ਚ ਰੱਖ ਲੈਣਾ ਵਾ। ਤੁਹਾਨੂੰ ਮਤਲਬ ਇੱਦਾਂ ਦੀਵਾਰ ਦੇ ਸਾਹਮਣੇ ਟੇਬਲ ਨੂੰ ਇੱਦਾਂ ਖੋਲ ਕੇ ਪੁੱਠੀ ਪੁੱਠੀ ਸਾਈਡ ਨੂੰ ਅੰਦਰ ਕਰਕੇ ਰੱਖ ਲੈਣਾ ਵਾ ਇੱਦਾਂ। ਹੁਣ ਉਹਦੇ ਅੱਗੇ ਤੁਹਾਨੂੰ ਇੱਦਾਂ ਆ ਆਪਣਾ ਸਰ੍ਹਾਣਾ ਰੱਖ ਲੈਣਾ ਵਾ ਤੇ ਤੁਹਾਨੂੰ ਮਤਲਬ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਦੇਣਾ। ਇਹ ਜ਼ਿਆਦਾ ਇੱਦਾਂ ਨਹੀਂ ਹੋਣਾ ਚਾਹੀਦਾ ਤੇ ਨਾ ਹੀ ਜ਼ਿਆਦਾ ਸਿੱਧਾ ਹੋਣਾ ਚਾਹੀਦਾ ਕਿ ਮਾਰੀਏ ਤੇ ਇਹ ਮਤਲਬ ਇੱਦਾਂ ਕਰਕੇ ਥੱਲੇ ਡਿੱਗ ਜੇ। ਇਹਨੂੰ ਅਸੀਂ ਇੱਦਾਂ ਸੈੱਟ ਕਰ ਲੈਣਾ ਵਾ। ਫਿਰ ਤੁਸੀਂ ਇਹ 'ਤੇ ਜਿੰਨਾ ਵੀ ਚਾਹੋ ਤੁਸੀਂ ਇਹਨੂੰ ਮਾਰ ਸਕਦੇ ਆ ਇੱਦਾਂ। ਇਹ ਨਾਰਮਲ ਮਤਲਬ ਦੀਵਾਰ ਤੇ ਲਗਾਏ ਹੋਏ ਪਿਲੋ ਤੋਂ ਤਾਂ ਚੰਗਾ ਵਾ ਕਿਉਂਕਿ ਇਹ ਖਿਸਕਦਾ ਨਹੀਂ ਆ। ਹਾਏ, ਆ ਵੇਖੋ, ਜਿੱਦਾਂ ਮੰਨ ਲਓ ਹੁਣ ਇਹ ਵਾ, ਹੁਣ ਮੈਂ ਇਹਦੀ ਪਲੇਸਮੈਂਟ ਇੱਕਦਮ ਚੰਗੀ ਤਰ੍ਹਾਂ ਕਰੂੰਗਾ ਇੱਦਾਂ, ਵੇਖ ਸਕਦੇ ਆ। ਹੁਣ ਮੈਂ ਇਹਨੂੰ ਦੋ ਤਿੰਨ ਇੱਦਾਂ ਕਰਕੇ ਕੀਤਾ, ਵੈਸੇ ਮੈਂ ਬਾਕਸਿੰਗ ਨਹੀਂ ਕਰਦਾ, ਤੇ ਇੱਦਾਂ ਕਰਕੇ ਲੇਟ ਗਿਆ। ਹੁਣ ਉਹੀ ਜਦੋਂ ਇੱਧਰ ਸਪੋਰਟ ਹੁੰਦੀ ਆ ਤੇ ਫਿਰ ਇਹ ਥੋੜਾ ਈਜ਼ੀ ਹੋ ਜਾਂਦਾ ਤੇ ਇਹ ਡਿੱਗਦਾ ਨਹੀਂ ਆ ਇੱਦਾਂ।
ਬਸ। ਹੋ ਗਿਆ।
ਤੇ ਇਹਨੂੰ ਜਿੰਨਾ ਮਰਜ਼ੀ ਮਾਰ ਲਓ, ਇਹ ਇੱਧਰ ਉੱਧਰ ਖਿਸਕ ਜਾਊ ਪਰ ਇਹ ਡਿੱਗੂਗਾ ਨਹੀਂ।
ਚੱਲ ਬੁੱਕ ਤੇਰਾ ਇੰਤਜ਼ਾਰ ਕਰਦੀ ਕੋ ਬੁੱਕ ਫੜ ਕੇ ਲਿਆ ਹੁਣ।
ਇੱਦਾਂ। ਲਿਆਉਣਾ।